ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਟਾਈਮ ਹੋ ਗਿਆ ਸਾਢੇ ਚਾਰ ਜੀ, ਤੇ ਮੈਂ ਹੁਣ ਪਾਠ ਕਰਦੀ ਹਾਂ। ਮੈਂ ਸੁਬਾਹ ਵੀ ਨਹਾ ਲਈ ਸੀ ਤੇ ਹੁਣ ਮੈਂ ਦੁਬਾਰਾ ਫਿਰ ਨਹਾਤੀ ਹਾਂ, ਕਿਉਂਕਿ ਹੁਣ ਤਾਂ ਮੌਸਮ ਗਰਮੀ ਆ, ਹੁਣ ਤਾਂ ਜਿੰਨੀ ਵਾਰੀ ਮਰਜ਼ੀ ਨਹਾ ਲਓ। ਤੇ ਮੈਂ ਕਰਦੀ ਹਾਂ ਪਹਿਲਾਂ ਸਭ ਤੋਂ ਸੁਖਮਨੀ ਸਾਹਿਬ ਦਾ ਪਾਠ, ਤੇ ਬਾਕੀ ਵੀਡੀਓ ਆਪਾਂ ਉਦੋਂ ਬਾਅਦ ਸ਼ੁਰੂ ਕਰਾਂਗੇ, ਠੀਕ ਹੈ। ਤੇ ਹੁਣ ਮੇਰਾ ਐਂ ਵੀ ਮਨ ਵੀ ਮੈਂ ਸਹਿਜ ਪਾਠ ਪ੍ਰਕਾਸ਼ ਕਰਨ, ਹੁਣ ਤਾਂ ਕਿਤੇ ਜਾਣਾ ਨਹੀਂ। ਚਲੋ ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ ਵੀ ਕਿਤੇ ਜਾਣ ਦੀ ਲੋੜ ਨਾ ਪਵੇ, ਠੀਕ ਹੈ। ਤੇ ਲੈ ਵੀ ਜੀ ਮੈਨੂੰ ਘੁੰਮੀ ਕਰੇ ਕਿ ਜਿਵੇਂ ਪਾਠ ਕਰ ਲਿਆ, ਮੈਂ ਪਾਠ ਕਰਕੇ ਉੱਠ ਖੜੀ, ਚਾਹ ਪੀ ਲਈ। ਉਹ ਬੈਠਾ ਜੀਮੂ, ਜੀਮੂ ਮੀਮੂ ਬੇਟਾ ਜੀ ਆ ਰਹੀ, ਮੈਨੂੰ ਜਾਂਦਾ ਨਹੀਂ ਘੁੰਮਣੀ ਕਰਨਾ। ਚਲ ਗਏ, ਚਲੋ ਚਲੋ ਚਲੀਏ, ਚਲੋ ਚੱਲ ਬੁਲਾ ਡੈਡੀ ਫਿਰ। ਤੇ ਮੈਂ ਹੁਣ ਨਾ ਦੁਬਾਰਾ ਪਾਠ ਕਰਕੇ ਜਦੋਂ ਹੁਣ ਕਰਨਾ ਸੀ ਸੁਖਮਨੀ ਸਾਹਿਬ ਦਾ, ਮੈਂ ਨਹਾਤੀ, ਇੰਨਾ ਗਰਮ ਪਾਣੀ ਸੀ, ਇਹਦਾ ਮਤਲਬ ਅੱਜ ਗਰਮੀ ਬਹੁਤ ਸੀ। ਜਿਮਨਾ ਧੁੱਪ ਬਹੁਤ ਸੀ, ਗਰਮ ਗਰਮ ਪਾਣੀ ਸੀ, ਵੀ ਧੁੱਪ ਬਹੁਤ ਹੋ ਗਈ ਇਹਦਾ ਮਤਲਬ। ਤੇ ਜੀ ਮੈਨੂੰ ਘੁਮਾ ਕੇ ਲਿਆਉਂਦੀ ਹੁਣ ਪਹਿਲਾਂ, ਸਭ ਤੋਂ ਪਹਿਲਾਂ ਹੁਣ ਮੈਂ ਬਣਾਈ ਆ ਪਾਠ ਕਰਕੇ ਉੱਠ ਕੇ ਚਾਹ, ਨਾਲ ਮੈਂ ਬਣਾਈ ਆ ਬ੍ਰੈਡ ਸੈਂਡਵਿਚ। ਬੈਠਾ ਦੇਖੋ ਟਿੱਡੂ ਮਿੱਡੂ, ਇਹ ਟਿੱਡੂ ਮਿੱਡੂ। ਮੌਸਮ ਜ਼ਿਆਦਾ ਪਤਾ ਹਨੇਰੀ ਆ ਕਿ ਬੱਦਲ ਆਏ ਹੋਣਗੇ, ਪਿੱਛੋਂ ਨਹੀਂ ਪਤਾ ਲੱਗ ਰਿਹਾ। ਚਲਾ ਚੱਲ ਗਏ, ਆ ਚੱਲ ਗਏ, ਚੱਲ ਗਏ, ਚਲੋ। ਇੰਨਾ ਗੁੰਮ ਹੋਇਆ ਪਿਆ ਬਹੁਤ ਜ਼ਿਆਦਾ, ਤੇ ਪਰ ਮੈਨੂੰ ਮੇਰੇ ਬੂਟੇ ਬਹੁਤ ਸੋਹਣੇ ਹੋ ਗਏ, ਕਿਉਂਕਿ ਮੌਸਮ ਦਾ ਠੀਕ ਹੈ, ਉਹ ਹਰਿਆਲੀ ਹਰਿਆਲੀ ਜੀ ਮੈਨੂੰ ਬਾਹਲੀ ਵਧੀਆ ਲੱਗਦੀ ਹੈ। ਦਰਖਤਾਂ ਦਾ ਸਰਦਾਰ ਜੀ ਬਹੁਤ ਪਸੰਦ ਕਰਦੇ ਆ, ਪਰ ਐਂ ਬੂਟੇ ਬਾਟੇ ਲਾਉਣ ਦਾ ਇਹਨਾਂ ਨੂੰ ਸ਼ੌਂਕ ਹੈ ਨਹੀਂ ਗਾ, ਜਿਵੇਂ ਮੈਨੂੰ ਮੈਨੂੰ ਬੂਟਿਆਂ ਦਾ ਬਹੁਤ ਹੈ। ਮੈਨੂੰ ਐਂ ਆ ਵੀ ਗਰਮੀ ਦੇ ਵਿੱਚ ਨਾ ਸਾਰੇ ਹਰਿਆਲੀ ਹਰਿਆਲੀ ਦਿਸੇ, ਸਾਰੇ ਪਾਸੇ ਹਰਾ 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 ਘਰ ਐਂ ਹੋਵੇ ਵੀ ਬਸ ਐਂ ਦਿਸੇ। ਜਾਮਨ ਇੰਨਾ ਫਲ ਲੱਗਿਆ ਨਾ, ਜੇ ਹਨੇਰੀ ਨਾ ਆਵੇ, ਵੈਸੇ ਤਾਂ ਹਨੇਰੀਆਂ ਟੱਪ ਗਈਆਂ ਤੇ ਝੜਿਆ ਨਹੀਂ ਬੋਲਾ ਫਲ, ਐਤਕੀ ਤਾਂ ਬਹੁਤ ਜ਼ਿਆਦਾ ਲੱਗੂਗੇ ਫਿਰ ਜਾਮਨ, ਜੇ ਕਿਤੇ ਨਾ ਕੋਈ ਪ੍ਰੋਬਲਮ ਹੋਈ ਤਾਂ।
ਕੂਲਰ ਵੀ ਭਰਨਾ ਹਜੇ, ਪਤਾ ਨਹੀਂ ਭਰਨ ਵਾਲਾ ਤੇ ਭਰਿਆ ਹੋਇਆ। ਤੇ ਆਹ ਪਿਆ ਜਿਮੂ, ਤੇ ਜਿਮੂ ਹੁਣ ਪਿਆ, ਪੱਖਾ ਚੱਲ ਪਿਆ, ਲਾਈਟ ਹੈ ਨਹੀਂ ਸੀ। ਅੱਜ ਮੈਂ ਬਣਾਇਆ ਕੱਦੂ, ਕੱਦੂ ਸਬਜ਼ੀ। ਰਾਤ ਬਣਾਈ ਸੀ ਕੜੀ ਚੌਲ, ਅੱਜ ਮੈਂ ਕੱਦੂ ਦੀ ਸਬਜ਼ੀ ਬਣਾਈ ਹੈ। ਆ ਮੈਂ ਰੇਹ ਬਣਾ ਰਹੀ ਹਾਂ। ਮੈਂ ਸਾਰੇ ਫਰੂਟ ਜੋ ਵੀ ਹੈ ਸਬਜ਼ੀਆਂ ਦੇ ਸਾਰੇ ਇਕੱਠੇ ਕਰ ਕਰਕੇ, ਛੋਟੇ ਪੀਸ ਕਰ ਕਰਕੇ ਉਹਦੇ ਵਿੱਚ ਪਾਈ ਜਾਂਦੀ। ਮੇਰੀ ਬਾਲਟੀ ਲਾਈ ਹੋਈ ਹੈ। ਕੱਦੂ ਕੱਦੂ ਮੈਂ ਮਲਾਈ ਤੇ ਦੁੱਧ ਪਾਉਂਦੀ ਹਾਂ ਕੱਦੂ ਦੇ ਵਿੱਚ, ਮੈਂ ਇਕੱਲਾ ਨਹੀਂ ਬਣਾਉਂਦੀ ਐ। ਮੈਨੂੰ ਐ ਜੇ ਸਵਾਦ ਲੱਗਦਾ ਸੰਤਾ। ਤੋੜੇ ਦਾ ਪਾਣੀ ਇੰਨਾ ਠੰਡਾ ਠੰਡਾ ਹੈ ਨਾ, ਬਹੁਤ ਜ਼ਿਆਦਾ ਠੰਡਾ ਹੋ ਜਾਂਦਾ। ਜੀ ਪਾਣੀ ਪੀਣਾ ਓਏ? ਨੂਰੀ, ਨੂਰੀ ਦਾ ਬੱਚਾ ਤੇ ਕਾਲੂ ਤੇ ਇਹ ਸਾਰੇ ਉਹਦੇ ਵਿੱਚ ਰਹਿ ਗਏ ਕਮਰੇ 'ਚ, ਤੇ ਉਹ ਲਾ ਕੇ ਉੱਠ ਗਏ ਉਹਨਾਂ ਨੂੰ ਦਰਵਾਜ਼ਾ। ਤੇ ਉਹ ਤਾਂ ਚੱਲ ਕੰਧ ਕੁੰਧ ਟੱਪਣਗੇ, ਛੋਟੀ ਆ ਕੰਧ, ਤੇ ਬੱਚੇ ਦਾ ਬੜਾ ਔਖਾ ਹੋ ਗਿਆ। ਉਹ ਸਾਨੂੰ ਦੇਖ ਦੇਖ ਭੌਂਕੇ। ਪਤਾ ਕੀ, ਉਹ ਸਾਨੂੰ ਕਹਿੰਦਾ ਸੀ ਮੈਨੂੰ ਕੱਢੋ, ਤੇ ਸਾਥੋਂ ਹੁਣ ਨਿਕਲ ਨਹੀਂ ਰਿਹਾ ਸੀ। ਹਰਜੋਤ ਆਊਗਾ, ਹਰਜੋਤ ਨੂੰ ਕਵਾਂਗੇ ਉੱਤੇ ਚੜ੍ਹ ਕੇ ਕੱਢ ਦੂਗਾ। ਹਰਜੋਤ ਵਿਚਾਰਾ ਹਜੇ ਕੰਮ ਕੁਮ ਕਰ ਦਿੰਦਾ ਵਧੀਆ। ਦੇਖਦੀ ਆ ਨਿਕਲੇ ਕਿ ਨਹੀਂ। ਆ ਨਵਾਂ ਆ ਗਿਆ, ਆ ਦੇਖ ਲਾ, ਇਹ ਤੇਰਾ ਕਿੰਨਾ ਕਰਦਾ, ਦੇਖੋ ਕਿਵੇਂ ਕਰਦਾ। ਛੱਡਿਆ ਹੋਇਆ ਕਿਸੇ ਦਾ ਭਾਈ ਜੀ ਦਾ ਹੈਗਾ, ਇਹਨੂੰ ਲੈ ਜਾਓ ਵਿਚਾਰੇ ਨੂੰ, ਬਹੁਤ ਕਰਦਾ ਇਹ, ਆਪਦੇ ਮਾਲਕ ਹੀ ਸਮਝੀ ਜਾਂਦਾ ਸੰਤਾ ਇਹ। ਹੂੰ ਟਿੱਡੂ ਉਹ ਉਟਲ ਉਟਲ ਕੇ ਆ ਗਿਆ ਕਿਸੇ ਦਾ।
ਆਏ ਚੱਲੀਏ ਆਪਾਂ ਉਹਨਾਂ ਨੂੰ ਜਰਾ।
ਟਿੱਡੂ ਫਸ ਗਿਆ ਉੱਥੇ, ਟਿੱਡੂ।
ਉਹ ਮੈਂ ਯਾਰ, ਆਇਆ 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 ਆਇਆ, ਸਾਲਾ ਭੌਂਕਦਾ।
ਉੱਧਰ ਹੀ ਚੜ੍ਹ ਛਾਲ ਮਾਰਨੀ ਪੈਂਦਾ। ਉਹ ਟਿੱਡੂ ਲੈ ਫਸ ਗਿਆ। ਉਹ ਬੈਠੇ, ਉਹਨਾਂ ਨੂੰ ਤਾਂ ਆਈ ਜਾਣਾ, ਉਹਨਾਂ ਤੋਂ ਕੋਈ ਪਰਵਾਹ ਨਹੀਂ।
ਆ ਲੋ ਜੀ।
ਇਹਨੂੰ ਔਖਾ ਪਿਆ ਇਹ ਹੁਣ, ਉਹਨਾਂ ਤੋਂ ਬਿਨਾਂ ਇਹਨੇ ਨਹੀਂ ਰਹਿਣਾ।
ਖੜ ਜਾ
ਲੈ ਰਹਿ ਪਊ।
ਇਹ ਆਪੇ ਆਉਣਗੇ। ਨੂਰੀ ਨਹੀਂ ਨਹੀਂ ਰਹਿਣਾ ਇਹ ਤੋਂ ਬਿਨਾਂ ਹੀ।
ਆ ਜਾ।
ਇਹਨੂੰ ਇੱਥੇ ਖੜਾ ਕਰੋ।
ਆ ਜਾ, ਆ ਜਾ, ਆ ਜਾ, ਥੱਲੇ ਆ ਜਾ।
ਓਏ ਬਹਿ ਜਾ, ਬਹਿ ਜਾ।
ਆ ਜਾ, ਆ ਜਾ। ਡਰਦਾ ਕਾ ਤੂੰ?
ਡਿੱਗਣਾ ਡਿੱਗਣਾ ਪਊ।
ਹਾਂ ਦੇਖ ਦੇਖ ਕੇ ਮੈਂ ਡਰਦਾ ਨਹੀਂ। ਮੈਨੂੰ ਬੁੱਢੋ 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 ਡਰ।
ਓਏ ਤੂੰ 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 ਕੀ ਕਰਨਾ ਆ?
ਪਾਸੇ ਤੂੰ।
ਉਹ ਪਾਸੇ, ਉਹ ਇੱਧਰ ਹੋ।
ਟਿੱਡੋ ਮਿੱਡੋ ਡਰ ਗਈ, ਟਿੱਡੋ ਮਿੱਡੋ ਡਰ ਗਈ।
ਪਾਸੇ ਪਾਸੇ ਪਾਸੇ। ਓਹੋ।
ਲੈ ਤਰ ਦੇ ਥੱਲੇ।
ਆਇਆ ਮੈਂ।
ਲੈ ਵੀ ਨੂਰੀ ਦੇਖ ਲੈ ਹੜਾ। ਹੁਣ ਪਹਿਲਾਂ ਕਾਲੂ ਤਾਂ ਕਰਦਾ, ਤੂੰ ਲੱਗ ਜਾ ਇਹਨੂੰ ਕਰਨ। ਲਓ ਜੀ, ਉਹ ਵਿਚਾਰਾ ਨਾ ਉਹ ਹੋਟਲ ਕੇ ਆ ਗਿਆ ਨਵਾਂ ਡੌਗੀ ਆਇਆ ਤਾਂ ਉਹ ਹਰਜੋਤ ਇੰਨਾ ਕਰਦਾ। ਉਹਨਾਂ ਦਾ ਕੋਈ ਮੁੰਡਾ ਮੁੰਡਾ ਹੋਊਗਾ ਐਡਾ ਜਿਨ੍ਹਾਂ ਦੇ ਆਇਆ। ਤੇ ਉਹ ਜਿਹੜੇ ਸੀਗੇ ਕੰਮ ਵਾਲੇ, ਉਹ ਕਹਿੰਦੇ ਸਾਡੇ ਨਾਲ ਆਇਆ। ਕਿ ਮੈਂ ਕਿਹਾ ਵੀ ਇਹਨੂੰ ਲੈ ਜਾਓ ਵਿਚਾਰੇ ਨੂੰ, ਵੀ ਹੋਟਲ ਕੇ ਆਇਆ ਹੋਇਆ ਕਿਤੇ ਤੁਹਾਡੇ ਪਿੰਡ 'ਚ ਕਿਸੇ ਦਾ ਹੋਊਗਾ, ਘਰੇ ਜਾਈ ਵੜਨਾ। ਉਹ ਭਜਾ ਕੇ ਉਹ ਹੌਲੀ ਹੌਲੀ ਉੱਥੇ ਪਹੁੰਚੇ ਨਹੀਂ ਕਹਿੰਦਾ ਮੁੰਡੇ ਵਿਚਾਰੇ। ਦੇਖੋ ਐਂ ਪਾਲ ਕੇ ਕੁੱਤੇ ਨੂੰ ਹਨਾ ਕਿੰਨਾ ਔਖਾ ਹੋ ਜਾਂਦਾ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਓ ਜੀ। ਤੇ ਲਓ ਜੀ, ਜਿੰਮਾ ਪਿਆ ਵਾ ਵਿਚਾਰਾ।